ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਹੈਗੇ ਆ, ਉਹਦੇ ਵਿੱਚ ਕੁਛ ਕੁ ਦੁਪੱਟਿਆਂ ਵਾਲੇ ਰੀਵਾ ਦੇ ਸੂਟ ਰਹਿਣਗੇ ਤੇ ਕੁਛ ਕੁ ਹੋਰ ਸੂਟ ਰਹਿਣਗੇ। ਤੇ ਲਓ ਜੀ, ਪਹਿਲਾ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਕਲਰ ਬੜਾ ਪਿਆਰਾ ਜਿਹਾ, ਤੁਸੀਂ ਦੇਖ ਲਓ। ਗ੍ਰੀਨ ਜਿਹੀ ਭਾ ਮਾਰਦੀ ਹੈ ਵਿੱਚੋਂ ਮਾੜੀ ਮਾੜੀ, ਹਨਾ? ਸਹੀ ਆ ਰਿਹਾ ਕਲਰ?
ਸਹੀ ਹੈ।
ਹਾਂ, ਗ੍ਰੀਨ ਜਿਹੀ ਭਾ ਮਾਰਦੀ ਹੈ। ਬਿਲਕੁਲ ਕਾਟਨ ਹੈਗਾ ਜੀ ਇਹ ਸੂਟ, ਜਮਾ ਕਾਟਨ ਦੇ ਵਿੱਚ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ, ਕੋਈ ਸੀ ਥਰੂ ਨਹੀਂ ਹੈਗਾ ਇਹ। ਮਾੜਾ ਮੋਟਾ ਜਿਹਾ ਹੀ ਹੈ, ਪਰ ਹੈ ਨਹੀਂ ਖਾਸ ਕੁਛ। ਤੇ ਪ੍ਰਿੰਟਿੰਗ, ਨੈਗੇਟਿਵ ਪ੍ਰਿੰਟਿੰਗ ਵੀ ਵਿੱਚ ਹੈਗੀ ਹੈ। ਆਹ ਦੇਖੋ, ਤੁਸੀਂ ਇੱਕ ਚੀਜ਼ ਨੋਟ ਕਰਿਓ, ਇਧਰਲੇ ਪਾਸੇ ਫਲਾਵਰ ਦੇ ਇਹਦੇ ਹੋਰ ਪ੍ਰਿੰਟਿੰਗ ਹੈ।
ਅੱਛਾ।
ਆਹ ਦੇਖੋ ਇੱਧਰ, ਆਹ ਦੇਖੋ, ਆਹ ਫਲਾਵਰ ਦੇ ਇਧਰਲੇ ਪਾਸੇ ਹੋਰ ਪ੍ਰਿੰਟਿੰਗ ਹੈ ਤੇ ਇਧਰਲੇ ਪਾਸੇ ਇਸ ਤਰ੍ਹਾਂ ਦਾ ਲਗਭਗ ਪਲੇਨ ਲੱਗਦਾ ਤੇ ਬਾਜੂ ਤੇ ਫਿਰ ਆਹ ਵਾਲੀ ਪ੍ਰਿੰਟਿੰਗ ਹੈ।
ਬਾਜੂ ਤੇ ਉਹੀ ਹੈ।
ਨਹੀਂ, ਬਾਜੂ ਤੇ ਹੋਰ ਹੈ।
ਹੋਰ?
ਹਾਂ, ਆ ਲਓ। ਲਓ ਜੀ, ਇਹ ਹੈਗਾ ਇਹਦਾ ਡਿਜ਼ਾਈਨ। ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਨੀਚੋਂ ਵੇਲ ਜਿਹੀ ਸ਼ੁਰੂ ਹੋ ਕੇ ਨਾ ਇਦਾਂ ਫਿਰ ਇਸ ਤਰ੍ਹਾਂ ਜਾ ਕੇ ਆਪਣੇ ਮੋਢੇ ਤੇ ਚਲੀ ਜਾਂਦੀ ਹੈ ਇਹ।
ਬਹੁਤ ਸੋਹਣਾ ਡਿਜ਼ਾਈਨ।
ਹਾਂ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਇਹਦੇ ਤੇ ਨਾ ਵਰਕ ਹੋਇਆ ਹੋਇਆ ਥੋੜਾ ਥੋੜਾ ਕਿਤੇ ਕਿਤੇ, ਜਿਵੇਂ ਇੱਥੇ ਕੁ ਆ ਕੇ ਫਿਰ ਆਊਟਲਾਈਨ ਦਿੱਤੀ ਹੋਈ ਹੈ ਫਲਾਵਰ ਨੂੰ ਤੇ ਮੋਤੀ ਸਿੱਪੀ ਦਾ ਵੀ ਕੰਮ ਹੋਇਆ ਹੋਇਆ। ਫਿਰ ਆਹ ਫਲਾਵਰ ਛੱਡ ਕੇ ਉੱਪਰ ਜਾ ਕੇ ਫਿਰ ਜਿਹੜਾ ਮੋਢੇ ਕੋਲ ਗਿਆ, ਉੱਥੇ ਜਾ ਕੇ ਫਿਰ ਥੋੜਾ ਜਿਹਾ ਵਰਕ ਕੀਤਾ ਹੋਇਆ ਇਹਦੇ ਤੇ। ਠੀਕ ਹੈ ਜੀ। ਤੇ ਇਹ ਹੈਗੀ ਹੈ ਇਹਦੀ ਬਾਜੂ ਤੇ ਬੈਕ ਸਾਈਡ ਦੇਖ ਲਓ, ਸੇਮ ਹੀ ਮਿਲੂਗੀ, ਬਸ ਐਂ ਆ ਕਿ ਉਹਦੇ ਤੇ ਵਰਕ ਨਹੀਂ ਹੋਊਗਾ। ਕਾਫੀ ਪਿਆਰਾ ਤੇ ਕਾਟਨ ਬਹੁਤ ਜ਼ਿਆਦਾ ਸੋਹਣੀ ਹੈ ਔਰ ਲਾਈਟ weight ਕੱਪੜਾ ਬਹੁਤ ਜ਼ਿਆਦਾ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਬਿਲਕੁਲ ਕਾਟਨ ਦੇ ਵਿੱਚ ਸਲਵਾਰ ਰਹੂਗੀ। ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ। ਮੈਂ ਨਾਪ ਦਿੰਨੀ ਆ ਤੁਹਾਨੂੰ, ਸਲਵਾਰ ਕਿੰਨੀ ਹੋਊਗੀ ਦੱਸ ਦਿੰਨੀ ਆ। ਢਾਈ ਤੋਂ ਜ਼ਿਆਦਾ।
ਢਾਈ ਤੋਂ ਉੱਤੇ ਹੀ ਹੈ।
ਹਾਂ, 2.5 ਮੀਟਰ ਤੋਂ 4-5 ਉਂਗਲਾਂ ਜ਼ਿਆਦਾ ਹੈਗੀ, 4-5 ਕਿਉਂ, ਜ਼ਿਆਦਾ ਹੀ ਉਂਗਲਾਂ ਜ਼ਿਆਦਾ ਹੈ ਜੀ। ਐ ਲਾ ਲਓ ਤੁਸੀਂ ਸਲਵਾਰ ਹੈ ਜਿਹੜੀ ਉਹ 70 75, 270 75 ਹੋਊਗੀ। 2.5 ਮੀਟਰ ਪਲੱਸ ਹੈ ਸਲਵਾਰ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ ਤੇ ਪਿਓਰ ਦਾ ਨਾਲ ਦੁਪੱਟਾ ਮਿਲੂਗਾ, ਪਿਓਰ ਸ਼ਿਫੋਨ ਦਾ ਤੇ ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਇਹਦਾ। ਜਿਸ ਤਰ੍ਹਾਂ ਦੀ ਡਿਜ਼ਾਈਨਿੰਗ ਆਪਾਂ ਸ਼ਰਟ ਤੇ ਦੇਖੀ ਹੈ ਨਾ, ਫਲਾਵਰ ਜਿਹੀ ਲੰਬਾ ਲੰਬਾ, ਉਸੇ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ ਦੁਪੱਟੇ ਤੇ ਮਿਲਣ ਵਾਲੀ ਹੈ। ਇੱਕ ਸਾਈਡ ਤੇ ਆ ਲਾਈਨਾਂ ਲਾਈਨਾਂ ਪਈਆਂ ਨੇ, ਇੱਕ ਸਾਈਡ ਤੋਂ ਥੋੜਾ ਥੋੜਾ ਪਲੇਨ ਤੇ ਨੈਗੇਟਿਵ ਪ੍ਰਿੰਟ ਹੈ। ਤੇ ਆਹ ਲਓ।
ਬਹੁਤ ਸੋਹਣਾ ਡਿਜ਼ਾਈਨ ਹੈ, ਕਾਫੀ ਪਿਆਰਾ ਸੂਟ ਹੈ। ਤੇ ਮੈਂ ਲੈਂਥ ਨਾਪ ਦਿੰਨੀ ਆ ਦੁਪੱਟੇ ਦੀ। 2.25 ਪਲੱਸ ਹੈ ਜੀ, ਦੋ ਚਾਰ ਉਂਗਲਾਂ 2.25 ਤੋਂ ਜ਼ਿਆਦਾ ਹੀ ਹੋਊਗਾ, ਚੌੜਾਈ ਬਹੁਤ ਜ਼ਿਆਦਾ ਹੈ। ਆ ਲਓ, ਪੂਰੀ ਚੌੜਾਈ ਹੈ ਦੁਪੱਟੇ ਦੀ, ਐ ਨਹੀਂ ਹੈਗਾ ਕਿ ਦੁਪੱਟਾ ਛੋਟਾ ਜਿਹਾ ਹੋਵੇ, ਪੂਰਾ ਚੌੜਾ ਦੁਪੱਟਾ ਹੈ, ਖੁੱਲਾ ਚੌੜਾ। ਤੇ ਪ੍ਰਾਈਸ ਇਹਦੀ ਹੈਗੀ ਹੈ।
ਆ ਲੈਸ ਵੀ ਲੱਗੀ ਹੈ।
ਲੇਸ ਲੱਗੀ ਹੈ ਬੜੀ ਪਿਆਰੀ ਜੀ। ਆ ਲਓ, ਆਹ ਤਾਂ ਦਿਖਾਉਣਾ ਹੀ ਭੁੱਲ ਗਏ, ਘੇਰੇ ਤੇ। ਘੇਰੇ ਦੀ ਲੇਸ ਹੈ ਬਹੁਤ ਸੋਹਣੀ।
ਆ ਘੇਰਾ।
ਹਾਂ, ਔਰਗੈਂਜ਼ਾ ਦੇ ਉੱਪਰ ਨਾ ਵਰਕ ਹੋਇਆ ਹੋਇਆ, ਲੇਸ ਲੱਗੀ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1595 ਰੁਪਏ। ਇਹ ਸੂਟ 1595 ਚ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਬਿਲਕੁਲ ਪਿਓਰ ਕਾਟਨ ਦਾ ਸੂਟ ਹੈ ਇਹ, ਬਿਲਕੁਲ ਕੁਝ ਵੀ ਇਹਦੇ ਵਿੱਚ ਮਿਕਸ ਨਹੀਂ ਮਿਲੂਗਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਇਦਾਂ ਹੀ ਪੈਣ ਵਾਲੇ ਸੂਟ ਨੇ। ਹਾਂ, ਇਹ ਵਾਲਾ ਪ੍ਰਿੰਟ ਹੈ ਤੇ ਸਾਈਡ ਤੇ ਇਹਦੇ ਪੱਟੀ ਹੈ। ਆਹ ਦੇਖੋ, ਜਿਹੜੀ ਇਹ ਪੱਟੀ ਹੈਗੀ ਹੈ ਤੁਸੀਂ ਘੇਰੇ ਤੇ ਲਾ ਸਕਦੇ ਹੋ ਔਰ ਬਾਜੂ ਤੇ ਲਾ ਸਕਦੇ ਹੋ। ਆਹ ਲਓ, ਕਾਫੀ ਪਿਆਰਾ ਸੂਟ ਹੈ, ਬਹੁਤ ਸੋਹਣਾ। ਤੇ ਇਹ ਸਲਵਾਰ ਹੈ ਇਹਦੀ, 2.5 ਮੀਟਰ ਦੀ ਸਲਵਾਰ ਮਿਲੂਗੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਮਿਲੂਗੀ। ਤੇ ਦੁਪੱਟਾ ਮਿਲੂਗਾ ਜੀ ਕੋਟੇ ਦਾ, ਸੋਹਣਾ ਜਿਹਾ ਦੁਪੱਟਾ ਹੈ ਕੋਟੇ ਦਾ, ਕਾਫੀ ਸੋਹਣਾ ਲੱਗਦਾ ਹੈ। ਲਾਈਟ weight ਦੁਪੱਟਾ, ਬਹੁਤ ਸੋਹਣੀ ਪ੍ਰਿੰਟਿੰਗ, ਠੀਕ ਹੈ। ਤੇ ਦੁਪੱਟਾ ਮੈਂ ਨਾਪ ਦਿੰਨੀ ਆ ਤੁਹਾਨੂੰ ਕਿੰਨਾ ਹੋਊਗਾ। ਬਹੁਤ ਲਾਈਟ weight ਦੁਪੱਟਾ ਹੈ, ਹਲਕਾ ਪਿਆ ਜਮੀ। ਲਓ ਜੀ, ਦੁਪੱਟਾ ਹੈਗਾ 2.5 ਮੀਟਰ, ਠੀਕ ਹੈ ਜੀ, 2.5 ਮੀਟਰ ਦੁਪੱਟਾ ਮਿਲੂਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ ਤੇ ਪ੍ਰਾਈਸ ਹੈਗੀ ਹੈ 1395 ਰੁਪਏ। ਅਗਲਾ ਨਾ ਸਾਡੇ ਕੋਲੇ ਆ ਸਿਰਫ ਦੋ ਸੂਟ ਬਚੇ ਨੇ ਜੀ। ਹੁਣ ਘੇਰੇ ਦੀ ਪ੍ਰੋਬਲਮ ਹੈ, ਜਿਹੜੀਆਂ ਭੈਣਾਂ ਦਾ ਘੇਰਾ ਘੂਰਾ ਸਹੀ ਆਉਂਦਾ ਉਹ ਦੇਖ ਲਓ ਤੁਸੀਂ। ਤੇ ਸਿਰਫ ਆਪਣੇ ਕੋਲੇ ਦੋ ਸੂਟ ਨੇ, ਇਹ ਕਾਟਨ ਦੇ ਸੂਟ ਹੈ। ਤੇ ਇਹ ਹੈਗਾ ਇਹਦਾ ਘੇਰਾ, ਘੇਰੇ ਤੇ ਨਾ ਚੌਕਾਂ ਤੇ ਵੀ ਵਰਕ ਹੋਇਆ ਵਾ ਇਸ ਤਰ੍ਹਾਂ ਕੱਟ ਵਰਕ, ਤੇ ਘੇਰੇ ਤੇ ਵੀ ਵਰਕ ਹੋਇਆ ਵਾ। ਇੱਕ ਹੀ ਘੇਰੇ ਦਾ ਸੂਟ ਹੈ ਇਹ। ਇਹਦੇ ਬੈਕ ਸਾਈਡ ਤੇ ਵੀ ਤੁਹਾਨੂੰ ਸੇਮ ਵਰਕ ਮਿਲੂਗਾ, ਚੌਕ ਐਂਡ ਘੇਰਾ, ਤੇ ਬਾਜੂ ਤੇ ਵਰਕ ਮਿਲੂਗਾ, ਠੀਕ ਹੈ ਜੀ। ਔਰ ਕਲਰ ਹੈਗਾ, ਸਹੀ ਆ ਰਿਹਾ ਹੋਣਾ ਮੈਨੂੰ ਲੱਗਦਾ, ਮਹਿੰਦੀ ਪੈਰਟ ਜਿਹਾ।
ਸਹੀ ਹੈ।
ਸੋਹਣਾ ਹੈ ਕਲਰ, ਅੱਖਾਂ ਨੂੰ ਖਾਣ ਜੇ ਵਾਲਾ ਕਲਰ ਤਾਂ ਨਹੀਂ ਹੈਗਾ।
ਸਹੀ ਹੈ।
ਤੇ ਕਾਫੀ ਵਧੀਆ ਕਲਰ ਹੈਗਾ। ਤੇ ਜਿਹੜੀ ਭੈਣ ਦੇ ਸਹੀ ਆਉਂਦਾ ਉਹ ਬਾਏ ਕਰ ਸਕਦੀ ਹੈ। ਪ੍ਰਾਈਸ ਇਹਦੀ ਹੈਗੀ 899 ਰੁਪਏ। ਲਓ ਜੀ, ਇੱਕ ਸੂਟ ਇਹਦੇ ਚ ਆ ਪਿਆ ਆਪਣੇ ਕੋਲੇ ਫਰੋਜੀ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਜਿਹਾ ਕਲਰ ਹੈਗਾ, ਮਿੱਠਾ ਮਿੱਠਾ ਜਿਹਾ। ਤੇ ਸੇਮ ਹੀ ਵਰਕ ਹੋਊਗਾ, ਫਰੰਟ ਬੈਕ ਘੇਰਾ ਤੇ ਬਾਜੂ, ਤੇ ਪ੍ਰਾਈਸ ਹੋਊਗੀ 899 ਰੁਪਏ।
ਲਓ ਜੀ, ਨੈਕਸਟ ਦੇਖੋ, ਰਾਮਟੈਕਸ ਦਾ ਸੂਟ ਹੈ ਮੈਚਿੰਗ ਦੇ ਵਿੱਚ। ਆ ਲਓ, ਨਿੱਕੀ ਬੂਟੀ ਦਾ ਸੂਟ, ਬਹੁਤ ਪਿਆਰਾ ਸੂਟ ਤੇ ਨਾਲ ਇਹ ਵਾਲੀ ਸਲਵਾਰ ਆਫ ਵਾਈਟ। ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਸ ਤਰ੍ਹਾਂ ਕਰਕੇ ਜਦੋਂ ਗਰਮੀ 'ਚ ਪਾਇਆ ਤੇ ਨਾਲ ਆਫ ਵਾਈਟ ਦੁਪੱਟਾ ਲਿਆ ਤੇ ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਸੂਟ ਹੈ ਇਹ। ਇਹ ਰਾਮਟੈਕਸ ਦਾ ਸੂਟ ਹੈ, 850 ਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਦੇਖੋ, ਇਹ ਰੀਵਾ ਦਾ ਸੂਟ ਹੈ। ਇਹ ਸਿਲਵਰ ਗ੍ਰੇ ਕਲਰ ਦੇ ਵਿੱਚ ਹੈਗਾ ਜੀ। ਲਓ, ਕਾਫੀ ਪਿਆਰਾ ਲੱਗਦਾ ਸੂਟ ਇਹ। ਇਹਦੇ 'ਚ ਤਾਂ ਪਤਾ ਨਹੀਂ ਕਿਵੇਂ ਆ ਰਿਹਾ ਤੁਹਾਨੂੰ। ਸਹੀ ਆ ਰਿਹਾ ਬੀਬੀ?
ਸਹੀ ਵਰਗਾ ਹੀ।
ਸਹੀ ਵਰਗਾ ਹੀ ਹੈ। ਹਾਂ, ਸਹੀ ਹੈ ਜੀ। ਉੱਪਰ ਆ ਨਾ ਪੱਟੀ ਅਟੈਚ ਨਹੀਂ ਹੈਗੀ।
ਆ ਇੱਥੇ ਸੀ ਤੇ ਇੱਥੇ ਸੀ।
ਹਾਂ, ਪ੍ਰਿੰਟ ਹੈ ਇਹ, ਅਟੈਚ ਨਹੀਂ ਹੈਗੀ ਪੱਟੀ।
ਹਾਂ।
ਠੀਕ ਹੈ। ਘੇਰੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ। ਇਹ ਰੀਵਾ ਦਾ ਸੂਟ ਹੈ, ਘੇਰੇ ਤੇ ਬਾਰਡਰ ਮਿਲੂਗਾ ਤੇ ਆਹ ਵਾਲੀ ਬਾਜੂ ਮਿਲੂਗੀ ਇਹਦੇ ਤੇ, ਆਹ ਵਾਲਾ ਪ੍ਰਿੰਟ ਆਊਗਾ ਬਾਜੂ ਤੇ। ਠੀਕ ਹੈ ਜੀ। ਤੇ ਬੈਕ ਸਾਈਡ ਦਿਖਾ ਦਿੰਨੀ ਆ। ਲਓ, ਸੇਮ ਹੀ ਰਹੂਗੀ ਬੈਕ ਸਾਈਡ, ਬਸ ਇੰਨਾ ਕਿ ਉਹਦੇ ਪੱਟੀ ਸੀਗੀ ਤੇ ਇਹਦੇ ਨਹੀਂ ਹੈਗੀ। ਉਦਾਂ ਹੀ ਬਾਰਡਰ ਮਿਲੂਗਾ ਬੈਕ ਸਾਈਡ ਤੇ, ਉਦਾਂ ਹੀ ਬਾਜੂ ਮਿਲੂਗੀ। ਠੀਕ ਹੈ ਜੀ। ਕਾਫੀ ਸੋਹਣਾ ਸੂਟ ਹੈ। ਆਹ ਵਾਲੀ ਬਾਜੂ ਏਦਾਂ ਆਹ ਲੈ ਲਓ ਚਾਹੇ ਆਹ ਸੇਮ ਹੀ ਹੈ। ਲਓ, ਤੇ ਮਲਾਈ ਵਰਗੀ ਕਾਟਨ ਆਊਗੀ ਜੀ ਤੁਹਾਡੇ ਕੋਲੇ, ਬਾਹਲੀ ਸੋਹਣੀ ਆ।
ਬਾਹਲੀ ਸੋਹਣੀ ਹੈ।
ਔਰ ਬੀਬੀ ਦਾ ਬਹੁਤ ਮਨ ਹੈ ਵੀ ਮੈਂ ਇਹ ਵਾਲਾ ਸੂਟ ਲੈ ਲਾਂ, ਤੇ ਮੈਂ ਬੀਬੀ ਨੂੰ ਕਿਹਾ ਲੈ ਲਾ, ਤੇ ਪਰ ਬੀਬੀ ਮਨ ਨਹੀਂ ਖੜਾ ਰਹੀ ਹਜੇ।
ਹਾਂ।
ਤੇ ਸਲਵਾਰ ਮਿਲੂਗੀ ਤੁਹਾਨੂੰ, ਮੇਰਾ ਖਿਆਲ ਹੈ, ਨਾਪ ਕੇ ਦੱਸਦਾ, 2.5 ਮੀਟਰ। ਲਓ ਜੀ, 2.5 ਮੀਟਰ ਸਲਵਾਰ ਮਿਲੂਗੀ, 2.5 ਮੀਟਰ ਸ਼ਰਟ ਮਿਲੂਗੀ। ਤੇ ਦੁਪੱਟਾ ਦੇਖ ਲਓ, ਦੁਪੱਟਾ ਵੀ ਬਹੁਤ ਮਲ ਕਾਟਨ ਦਾ ਦੁਪੱਟਾ ਜੀ, ਬਹੁਤ ਪਿਆਰਾ, ਸਿਰ ਤੇ ਟਿਕਣ ਵਾਲਾ, ਬਹੁਤ ਫਾਈਨ ਕੁਆਲਿਟੀ ਦੀ ਕਾਟਨ। ਆ ਲਓ, ਮਲ ਕਾਟਨ। ਠੀਕ ਹੈ ਜੀ। ਆ ਲਓ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਖੁੱਲਾ ਚੌੜਾ ਦੁਪੱਟਾ ਐਨ ਵੱਡਾ ਸਾਰਾ। ਤੇ ਪ੍ਰਾਈਸ ਹੈਗੀ ਇਹਦੀ 1050 ਰੁਪਏ। ਬੇਫਿਕਰ ਹੋ ਕੇ ਅੱਖਾਂ ਮੀਚ ਕੇ ਚੱਕਣ ਵਾਲੇ ਸੂਟ ਨੇ ਜੀ। ਇਹ ਪਿੰਕਿਸ਼ ਪੀਚ, ਸੇਮ ਡਿਜ਼ਾਈਨਿੰਗ। ਆ ਲਓ, ਰੀਵਾ ਬ੍ਰਾਂਡ ਦਾ ਸੂਟ 1050 ਦੇ ਵਿੱਚ, ਪਿੰਕਿਸ਼ ਪੀਚ। ਆ ਲਓ, ਸਹੀ ਹੋਣਾ ਕਲਰ। ਲਓ ਜੀ, ਇਹ ਵਾਲਾ ਬਾਰਡਰ।
ਸਹੀ ਹੈ।
ਹਾਂ, ਬਿਲਕੁਲ ਸਹੀ ਹੈ ਲਗਭਗ। ਤੇ ਇਹ ਹੈਗੀ ਬਾਜੂ ਉਦਾਂ ਹੀ, ਇਹ ਸਲਵਾਰ ਮਿਲੂਗੀ ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ, ਵੱਡਾ ਸਾਰਾ ਦੁਪੱਟਾ, ਮਲ ਕਾਟਨ ਦੇ ਵਿੱਚ ਦੁਪੱਟਾ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣੀ ਹੈ, 1050 ਰੁਪਏ। ਲਓ ਜੀ, ਇੱਕ ਆਹ ਸੂਟ ਹੈ, ਘੀਆ ਕਲਰ ਦੇ ਵਿੱਚ ਹੈ ਇਹ। ਕਲਰ ਸਹੀ ਆ ਰਿਹਾ? ਹਾਂ, ਕਲਰ ਤੁਹਾਨੂੰ ਸਹੀ ਦਿਖ ਰਿਹਾ। ਤੇ ਉਦਾਂ ਦੀ ਡਿਜ਼ਾਈਨਿੰਗ ਹੈ, ਉਦਾਂ ਦਾ ਘੇਰਾ, ਉਦਾਂ ਦੀ ਬਾਜੂ, ਲੰਬੀਆਂ ਲਾਈਨਾਂ, ਪਤਲੇ ਲੱਗੋਗੇ। ਜੇ ਮੋਟੀ ਭੈਣ ਨੇ ਕਿਸੇ ਨੇ ਲੈ ਲਿਆ, ਪਤਲੀ ਲੱਗੂਗੀ। ਠੀਕ ਹੈ ਜੀ। ਤੇ ਇਹ ਵਾਲੀ ਸਲਵਾਰ ਹੈ ਇਹਦੇ ਨਾਲ।
ਤੇ ਦੁਪੱਟਾ ਦੇਖ ਲਓ, ਆਹ ਲਓ, ਡਬਲ ਹੀ ਦੇਖ ਲਓ, ਇਦਾਂ ਹੀ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਮਿਲੂਗੀ 1050 ਤੇ ਬ੍ਰਾਂਡ ਹੈਗਾ ਰੀਵਾ। ਮਲਾਈ ਵਰਗੀ ਕਾਟਨ ਆਊਗੀ, ਆਰਾਮ ਨਾਲ ਚੱਕ ਲਿਓ। ਇਹ ਹੈਗਾ ਆਰਟੈਕਸ ਬ੍ਰਾਂਡ ਦਾ ਸੂਟ ਹੈ ਤੇ ਆਲ ਓਵਰ ਦੇ ਵਿੱਚ ਸੂਟ ਮਿਲੂਗਾ, ਸਿੰਗਲ ਪੀਸ ਹੈ। ਲਓ, ਪ੍ਰਿੰਟਡ ਸੂਟ ਹੈ, ਛੋਟੀ ਬੂਟੀ ਦਾ ਹੀ ਪ੍ਰਿੰਟ ਹੈਗਾ, ਕੋਈ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਹੈਗਾ। ਕਲਰ ਲਗਭਗ ਸਹੀ ਆ ਰਿਹਾ, ਮਹਿੰਦੀ ਜਿਹਾ ਕਲਰ ਹੈਗਾ ਇਹ, ਮਸਟਰਡ ਮਹਿੰਦੀ ਜਿਹਾ ਕਲਰ ਹੈ। ਆਲ ਓਵਰ ਦੇ ਵਿੱਚ ਸੂਟ ਹੈ ਤੇ ਨਾਲ ਮਿਲੂਗਾ ਇਹ ਪਿਓਰ ਦਾ ਦੁਪੱਟਾ। ਲਓ, ਡਬਲ ਹੀ ਦਿਖਾ ਦਿੰਨੀ ਆ ਤੁਹਾਨੂੰ ਦੁਪੱਟਾ ਇਹਦਾ। ਇਹ ਵਾਲੀ ਡਿਜ਼ਾਈਨਿੰਗ ਹੈ ਦੁਪੱਟੇ ਦੀ। 2.5 ਮੀਟਰ ਦੁਪੱਟਾ ਆਊਗਾ ਜੀ, ਦੁਪੱਟਾ ਨਹੀਂ ਛੋਟਾ ਹੁੰਦਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਆਊਗਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਇਹਦੀ 1460 ਰੁਪਏ, 1460 ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ। ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ।
ਕੱਪੜਾ ਕਿਹੜਾ?
ਕਾਟਨ ਹੈ, ਆਰਟੈਕਸ ਦੀ ਕਾਟਨ।
ਅੱਛਾ।
ਲਓ ਜੀ, ਮੈਂ ਤਿੰਨ ਸੂਟ ਹੋਰ ਦਿਖਾ ਰਹੀ ਹਾਂ ਤੁਹਾਨੂੰ। ਇਹ ਆਪਾਂ ਨੂੰ ਦੁਬਾਰਾ ਤੋਂ ਮਿਲੇ ਨੇ, ਭੈਣਾਂ ਦੀ ਡਿਮਾਂਡ ਤੇ ਆਏ ਨੇ, ਜੋ ਸਾਨੂੰ ਮਿਲਿਆ ਉਹ ਅਸੀਂ ਲਿਆਤਾ ਤੁਹਾਨੂੰ। ਲਓ ਜੀ, ਲਓ ਜੀ, ਜਾਮ ਪ੍ਰਿੰਟ ਹੈਗਾ, ਜਾਮ ਕਾਟਨ ਦੇ ਵਿੱਚ। ਜਾਮ ਕਾਟਨ ਬਹੁਤ ਅੱਛੀ ਵਾਲੀ ਕਾਟਨ ਹੈ ਜੀ, ਨਾ ਤਾਂ ਲਾਈਨਿੰਗ ਦੀ ਲੋੜ ਹੈ ਇਹਨੂੰ, ਬਹੁਤ ਸੋਹਣੀ ਕਾਟਨ ਹੈ, ਲਾਈਨਿੰਗ ਦੀ ਬਿਲਕੁਲ ਲੋੜ ਨਹੀਂ ਹੈ।
ਰੰਗ ਵੀ ਸਹੀ ਆ।
ਰੰਗ ਬਿਲਕੁਲ ਸਹੀ ਆ ਰਿਹਾ, ਸੀ ਥਰੂ ਜਮਾ ਹੀ ਨਹੀਂ ਹੈਗਾ। ਲਓ, ਹਾਂ, ਇਹ ਪੱਟੀ ਵੀ ਵਰਕ ਵਾਲੀ ਹੈ ਤੇ ਆਹ ਫਲਾਵਰ ਪਿਆ ਹੋਇਆ, ਇਹ ਵਰਕ ਵਾਲਾ ਸਾਰਾ।
ਆ ਕਢਾਈ ਆ ਫੁੱਲ ਤੇ।
ਬੜਾ ਹੀ ਵਧੀਆ ਫੈਂਸੀ ਜਿਹਾ ਪੀਸ ਹੈਗਾ ਤੇ ਘੇਰੇ ਤੇ ਪਾਈਪਿੰਗ ਕੱਢੀ ਹੋਈ ਹੈ, ਬਸ ਨਾਲ ਦੀ ਨਾ ਪਾਈਪਿੰਗ ਕੱਢੀ ਹੋਈ ਹੈ, ਡੋਰੀ ਜਿਹੀ ਲੱਗੀ ਹੋਈ ਹੈ। ਤੇ ਵਿੱਚ ਵਿੱਚ ਕਿਤੇ ਕਿਤੇ ਨਾ ਬੂਟੀ ਤੇ ਤੁਹਾਨੂੰ ਫੋਇਲ ਪੇਂਟ ਮਿਲੂਗਾ। ਸਾਰੇ ਸ਼ਰਟ ਤੇ ਨਾ ਹਲਕਾ ਹਲਕਾ ਫੋਇਲ ਪੇਂਟ ਹੈ, ਹੁਣ ਦਿਖਦਾ ਕਿ ਨਹੀਂ ਪਤਾ ਨਹੀਂ ਮੈਨੂੰ। ਤੇ ਇਹ ਵਾਲੀ ਮਿਲੂਗੀ ਜੀ ਸਲਵਾਰ ਮਹਿੰਦੀ ਕਲਰ ਦੀ, ਬਹੁਤ ਸੋਹਣਾ ਸੂਟ ਹੈ। ਤੇ ਦੁਪੱਟਾ ਦਿਖਾ ਦਿੰਨੀ ਆ, ਤੇ ਦੁਪੱਟੇ ਵੀ ਬਹੁਤ ਪਿਆਰੇ ਨੇ, ਪਿਓਰ ਦਾ ਦੁਪੱਟਾ ਮਿਲੂਗਾ। ਲਓ, ਚੌੜਾਈ ਬਹੁਤ ਮਿਲੂਗੀ ਦੁਪੱਟੇ ਦੀ, ਚੌੜਾਈ ਛੋਟੀ ਨਹੀਂ ਆ, ਮੈਂ ਲੈਂਥ ਨਾਪ ਦਿੰਨੀ ਆ। ਦੁਪੱਟਾ 2.25 ਮੀਟਰ ਪੂਰਾ ਮਿਲੂਗਾ ਜੀ, ਠੀਕ ਹੈ। ਸ਼ਿਫੋਨ ਦੇ ਵਿੱਚ 2.25 ਮੀਟਰ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਅੱਛੀ ਹੈ ਬਹੁਤ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ 1050। ਲਓ ਜੀ, ਇੱਕ ਕਲਰ ਇਹਦੇ 'ਚ ਤੁਹਾਨੂੰ ਇਹ ਵਾਲਾ ਮਿਲੂਗਾ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ। ਇਹਦੇ ਰੇਟ ਵਾਈਜ਼ ਤਾਂ ਨਾ ਕਾਫੀ ਜ਼ਿਆਦਾ ਸੋਹਣੇ ਸੂਟ ਹੈ ਇਹ। ਲਓ, ਆਹ ਲਓ ਜੀ, ਬਹੁਤ ਪਿਆਰਾ ਕਲਰ ਹੈ, ਨੇੜੇ ਕਰਕੇ ਕਲਰ ਦਿਖਾ ਦੇ ਵੀ।
ਇਹ ਵਾਲਾ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈ, ਉਦਾਂ ਹੀ ਵਰਕ ਮਿਲੂਗਾ, ਫੋਇਲ ਪੇਂਟ ਹਲਕਾ ਹਲਕਾ ਸਾਰੀਆਂ ਬੂਟੀਆਂ 'ਚ ਮਿਲੂਗਾ। ਤੇ ਇਹ ਵਾਲੀ ਮਿਲੂਗੀ ਜੀ ਸਲਵਾਰ ਇਹਦੇ ਨਾਲ, ਬਹੁਤ ਪਿਆਰਾ ਜਿਹਾ ਕਲਰ ਹੈਗਾ ਸਲਵਾਰ ਦਾ। ਇਹ ਦੁਪੱਟਾ ਹੈਗਾ ਇਹਦੇ ਨਾਲ, ਪਿਆਰਾ ਜਿਹਾ ਦੁਪੱਟਾ, ਜਿਵੇਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਉਹ ਵਾਲਾ ਦੁਪੱਟਾ, ਠੀਕ ਹੈ। ਤੇ 2.25 ਮੀਟਰ, ਪ੍ਰਾਈਸ 1050। ਅਗਲਾ ਇਹ ਵਾਲਾ ਕਲਰ ਹੈ ਜੀ। ਲਓ, ਸਾਰਾ ਤਾਂ ਮੈਂ ਨਾ ਖੋਲਾਂ ਮੈਨੂੰ ਲੱਗਦਾ। ਇਹ ਵਾਲਾ ਕਲਰ ਹੈਗਾ ਰਸਟ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਹੈ। ਸਲਵਾਰ ਦਿਖਾ ਦਿੰਨੀ ਆ ਤੁਹਾਨੂੰ, ਸਲਵਾਰ ਦਾ ਕਲਰ ਦਿਖਾ ਦਿੰਨੀ ਆ। ਕਾਟਨ ਦੇ ਵਿੱਚ ਸਲਵਾਰ ਰਹੂਗੀ, ਫਾਈਨ ਕਾਟਨ ਰਹੂਗੀ, ਬਹੁਤ ਵਧੀਆ ਗਰਮੀਆਂ 'ਚ ਪਾਉਣ ਵਾਲੀ, ਰਸਟ ਕਲਰ। ਤੇ ਇਹ ਵਾਲਾ ਦੁਪੱਟਾ ਮਿਲੂਗਾ ਇਹਦੇ ਨਾਲ, ਰਸਟ ਕਲਰ ਦੇ ਵਿੱਚ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ 1050 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।